ਬਲੌਂਗੀ ਇਲਾਕੇ ਦੇ ਵਿੱਚ ਸਥਿਤ ਕਈ ਪੇਇੰਗ ਗੈਸਟ ਦੇ ਵਿੱਚ ਗੰਭੀਰ ਪਈਆਂ ਜਾਣ ਤੋਂ ਬਾਅਦ ਪ੍ਰਸ਼ਾਸਨ ਜਿਹੜਾ ਕਿ ਸਖਤ ਹੋ ਗਿਆ। ਤਾਂ ਪਹਿਲਾਂ ਵੀ ਇਹਨਾਂ ਪੀਜੀ ਬਾਰੇ ਕਈ ਵਾਰ ਨੋਟਿਸ ਜਾਰੀ ਕੀਤੇ ਨੇ ਤੇ ਸਥਾਨਕ ਲੋਕਾਂ ਤੋਂ ਸ਼ਿਕਾਇਤਾਂ ਮਿਲੀਆਂ ਨੇ ਕਿ ਇੱਥੇ ਪੀਜੀ ਗੈਰ ਕਾਨੂੰਨੀ ਢੰਗ ਦੇ ਨਾਲ ਚਲਾਏ ਜਾ ਰਹੇ ਨੇ। ਤਾਂ ਕੁਝ ਸਮਾਂ ਪਹਿਲਾਂ ਮੋਹਾਲੀ ਦੇ ਸੋਹਾਣਾ ਇਲਾਕੇ ਵਿੱਚ ਇੱਕ ਪੀਜੀ ਦਾ ਨਿਰਮਾਣ ਕੰਮ ਚੱਲ ਰਿਹਾ ਸੀ, ਜਿਸ ਦੌਰਾਨ ਇਮਾਰਤ ਢਹਿ ਗਈ ਹੈ ਤੇ ਇਸ ਦਰਦਨਾਕ ਹਾਦਸੇ ਦੇ ਵਿੱਚ ਮਲਬੇ ਹੇਠਾਂ ਦਬ ਜਾਣ ਕਾਰਨ ਦੋ ਲੋਕਾਂ ਦੀ ਮੌਤ ਹੋ ਗਈ ਹੈ। ਇਸ ਤੋਂ ਬਾਅਦ ਇਮਾਰਤ ਦੇ ਮਾਲਕ ਵਿਰੁੱਧ ਕਾਰਵਾਈ ਕੀਤੀ ਹੈ ਤੇ ਘਟਨਾ ਦੇ ਮੱਦੇਨਜ਼ਰ ਪ੍ਰਸ਼ਾਸਨ ਨੇ ਸ਼ਹਿਰ ਦੇ ਵਿੱਚ ਸਥਿਤੀ ਸਾਰੇ ਪੀਜੀ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਉੱਥੇ ਗੈਰ ਕਾਨੂੰਨੀ ਤੌਰ ਤੇ ਚੱਲ ਰਹੇ ਪੀਜੀ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ।
ਅਗਰ ਬਲੌਂਗੀ ਦੀ ਗੱਲ ਕਰੀਏ ਤੇ ਬਲੌਂਗੀ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਪੀਜੀ ਨੇ, ਜਿਹਨੂੰ ਲੈ ਕੇ ਜਿਹੜੀ ਹੈ ਕਾਰਵਾਈ ਦੀ ਗੱਲ ਕੀਤੀ ਜਾ ਰਹੀ ਹੈ। ਅਗਰ ਮੋਹਾਲੀ ਦੇ ਐਮਐਲਏ ਕੁਲਵੰਤ ਸਿੰਘ ਹੋਰਾਂ ਦੀ ਗੱਲ ਕਰੀਏ ਤੇ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਜਿੰਨੇ ਵੀ ਪੀਜੀ ਨੇ ਜਾਂ ਪੀਜੀ ਮਾਲਿਕ ਨੇ, ਉਹਨਾਂ ਤੇ ਜਿਹੜੀ ਹੈ ਜਾਂਚ ਕੀਤੀ ਜਾਵੇਗੀ। ਹਾਲਾਂਕਿ ਇਹ ਮਾਮਲਾ ਜਿਹੜਾ ਹੈ ਇਸ ਤੋਂ ਪਹਿਲਾਂ ਵੀ ਉੱਠਿਆ ਸੀਗਾ। ਇਸ ਸਮੇਂ ਅਸੀਂ ਬਲ- ਬਲੌਂਗੀ ਦੇ ਵਿੱਚ ਮੌਜੂਦ ਹਾਂ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਣਾ ਚਾਹੂੰਗਾ ਕਿ ਅਗਰ ਬਲੌਂਗੀ ਦੀ ਗੱਲ ਕਰੀਏ ਤੇ ਇੱਥੇ ਕਾਫੀ ਵੱਡੀ ਮਾਤਰਾ ਦੇ ਵਿੱਚ ਪੀਜੀ ਨੇ ਔਰ ਜਿਹੜੇ ਇੱਥੋਂ ਦੇ ਲੋਕਲ ਜਿਹੜੇ ਨਿਵਾਸੀ ਆ, ਉਹਨਾਂ ਦਾ ਕਹਿਣਾ ਹੈ ਕਿ ਸ਼ਾਮ ਦੇ ਵਕਤ ਜਿਹੜਾ ਹੈ ਇੱਥੇ ਕਾਫੀ ਮੁੰਡੇ ਕੁੜੀ ਜਿਹੜੇ ਘੁੰਮਦੇ ਨੇ, ਕਿਉਂਕਿ ਅਗਰ ਪੀਜੀਆਂ ਦੀ ਗੱਲ ਕਰੀਏ, ਜਿਹੜੇ ਪੀਜੀ ਮਾਲਕ ਨੇ ਉਹ ਵੱਖ-ਵੱਖ ਅ, ਸੈਕਟਰਾਂ ਦੇ ਵਿੱਚ ਜਾਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਰਹਿੰਦੇ ਨੇ। ਉਹਨਾਂ ਨੇ ਪ੍ਰਾਪਰਟੀ ਦੇ ਵਿੱਚ ਪੈਸਾ ਇਨਵੈਸਟ ਕੀਤਾ ਹੋਇਆ। ਹਾਲਾਂਕਿ ਅਗਰ ਪੀਜੀ ਦੀ ਗੱਲ ਕਰੀਏ ਤੇ ਇਸ ਤੋਂ ਪਹਿਲਾਂ ਇੱਕ ਹਾਦਸਾ ਜਿਹੜਾ ਹੈ ਅ, ਮੋਹਾਲੀ ਦੇ ਵਿੱਚ ਜਿਹੜਾ ਹੈ ਵਾਪਰਿਆ ਸੀਗਾ ਤੇ ਉਸ ਤੋਂ ਬਾਅਦ ਅਗਰ ਗੱਲ ਕਰੀਏ ਤੇ ਸ਼੍ਰੀ ਆਪਣਾ ਸੋਹਾਣਾ ਸਾਹਿਬ ਜਿਹੜਾ ਗੁਰਦੁਆਰਾ ਹੈ, ਉਹਦੇ ਕੋਲ ਇੱਕ ਜਿਹੜਾ ਹੈ ਇੱਕ ਵਾ- ਮਾ- ਮਾਮਲਾ ਵਾਪਰਿਆ ਸੀਗਾ। ਇੱਕ ਵਿਅਕਤੀ ਪੀਜੀ ਜਿਹੜਾ ਹੈ ਬਣਾ ਰਿਹਾ ਸੀਗਾ ਤੇ ਪੀਜੀ ਦੀ ਬਿਲਡਿੰਗ ਗਿਰ ਜਾਂਦੀ ਹੈ, ਉਹਦੇ ਵਿੱਚ ਜਿਹੜੇ ਨੇ ਇੱਕ ਵਿਅਕਤੀ ਦੀ ਮੌਤ ਵੀ ਦੀ ਵੀ ਖਬਰ ਆਈ ਸੀ। ਉਸ ਤੋਂ ਬਾਅਦ ਜਿਹੜਾ ਇਹ ਸਿਲਸਿਲਾ ਚੱਲਿਆ ਸੀਗਾ, ਡੀਸੀ ਪੱਧਰ ਦੀ ਗੱਲ ਕਰੀਏ, ਐਮਐਲਏ ਪੱਧਰ ਦੀ ਗੱਲ ਕਰੀਏ ਤੇ ਜਾਂਚ ਦੀ ਜਿਹੜੀ ਗੱਲ ਹੈ ਉਹ ਕੀਤੀ ਜਾ ਰਹੀ ਸੀ ਕਿ ਕਿ ਜਾਂਚ ਜਿਹੜੀ ਹੈ ਜ਼ਰੂਰ ਕੀਤੀ ਜਾਵੇਗੀ। ਤੇ ਉਸ ਤੋਂ ਬਾਅਦ ਜਿਹੜਾ ਹੈ ਲਗਾਤਾਰ ਜਿਹੜੀਆਂ ਕਾਰਵਾਈਆਂ ਵੀ ਤਾਬੜਤੋੜ ਦੇਖਣ ਨੂੰ ਮਿਲੀਆਂ ਤੇ ਹੁਣ ਮੁੜ ਤੋਂ ਜਿਹੜਾ ਹੈ ਮੋਹਾਲੀ ਦੇ ਐਮਐਲਏ ਕੁਲਵੰਤ ਸਿੰਘ ਹੋਰਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਜਿੰਨੇ ਵੀ ਪੀਜੀ ਮਾਲਕ ਨੇ ਉਹਨਾਂ ਦੇ ਖਿਲਾਫ ਦੁਬਾਰਾ ਤੋਂ ਕਾਰਵਾਈ ਹੋਵੇਗੀ। ਉਹਨਾਂ ਦੇ ਜਿਹੜੇ ਨੇ ਦਸਤਾਵੇਜ਼ ਜਿਹੜੇ ਨੇ ਚੈੱਕ ਕੀਤੇ ਜਾਣਗੇ, ਕਿਆ ਉਹ ਨੋਰਮਸ ਦੇ ਹਿਸਾਬ ਨਾਲ ਪ੍ਰਾਪਰਟੀ ਬਣਾ ਰਹੇ ਨੇ, ਤੇ ਪੂਰੀ ਜਿਹੜੀ ਹੈ ਜਾਂਚ ਦਾ ਵਿਸ਼ੇ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਾਂਚ ਵੀ ਸ਼ੁਰੂ ਹੋਵੇਗੀ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਵੱਡੀ ਮਾਤਰਾ ਦੇ ਵਿੱਚ ਤੁਹਾਨੂੰ ਪੀਜੀ ਜਿਹੜੇ ਨੇ ਦੇਖਣ ਨੂੰ ਮਿਲਣਗੇ। ਕਾਫੀ ਇੱਥੇ ਪੀਜੀ ਜਿਹੜੇ ਨੇ ਹੈਗੇ ਨੇ ਤੇ ਅਕਸਰ ਜਿਹੜਾ ਹੈ ਖਾਸ ਕਰ ਪੀਜੀ ਨੂੰ ਲੈ ਕੇ ਜਿਹੜਾ ਹੈ ਖਾਸ ਕਰ ਬਲੌਂਗੀ ਦੇ ਏਰੀਏ ਦੀ ਗੱਲ ਕਰੀਏ ਤੇ ਵਿਵਾਦ ਵੀ ਜਿਹੜਾ ਹੈ ਦੇਖਣ ਨੂੰ ਮਿਲਦਾ ਕਿ ਇੱਥੇ ਬਹੁਤ ਜ਼ਿਆਦਾ ਪੀਜੀ ਜਿਹੜੇ ਨੇ ਖੋਲੇ ਹੋਏ ਨੇ। ਇਹਨੂੰ ਲੈ ਕੇ ਲਗਾਤਾਰ ਜਿਹੜੀਆਂ ਨੇ ਸ਼ਿਕਾਇਤਾਂ ਵੀ ਹੁੰਦੀਆਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਰਵਾਈ ਦੇਖਣ ਨੂੰ ਮਿਲੇਗੀ। ਤਾਂ ਬਿਲਕੁਲ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੈ ਇੱਥੇ ਕਾਰਵਾਈ ਵੀ ਦੇਖਣ ਨੂੰ ਮਿਲੇਗੀ। ਅਗਰ ਬਲੌਂਗੀ ਦੀ ਗੱਲ ਕਰੀਏ, ਜਿੰਨੇ ਵੀ ਪੀਜੀ ਅਵੈਧ ਰੂਪ ਦੇ ਵਿੱਚ ਬਣੇ ਨੇ ਤੇ ਇਹਨਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਰਵਾਈ ਵੀ ਦੇਖਣ ਨੂੰ ਮਿਲੇਗੀ। ਦੇਖਣਾ ਹੋਵੇਗਾ ਕਿ ਜਲਦ ਜਿਹੜੀ ਹੈ ਕੀ ਕਾਰਵਾਈ ਕਰਦੀ ਹੈ ਪ੍ਰਸ਼ਾਸਨ, ਜਿਹੜਾ ਹੈ ਨੋਟਿਸ ਜਾਰੀ ਕਰਦਾ ਹੈ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕਾਰਵਾਈ ਹੁੰਦੀ ਹੈ। ਮੋਹਾਲੀ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ ANB ਨਿਊਜ਼ ਲਈ ਅਮਿਤ ਸੇਠੀ।